ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਨਾਮ ਸਿੰਘ ਮੱਲ, ਅੰਸ ਬੰਸ ਬ੍ਰਹਮ ਗਿਆਨੀ ਬਾਬਾ ਸਚਿਨ ਸੱਚ ਜੀ 13ਵੀਂ ਪੀੜ੍ਹੀ ਵਿੱਚੋਂ। ਤੇ ਮਿਤੀ ਅੱਜ ਤਰੀਕ ਹੈ ਜੀ 26/8/2025। ਮੇਰਾ ਲਾਈਵ ਹੋਣ ਦਾ ਮਕਸਦ ਇਹ ਸੀ ਕਿ ਸੰਗਤ ਨੂੰ ਸੱਚਾਈ ਤੋਂ ਜਾਣੂ ਕਰਾਉਣਾ। ਇਹ ਜਿਹੜੀ ਵੀਡੀਓ ਬਣ ਰਹੀ ਹੈ, ਇਹ ਜੋੜਾ ਸਾਹਿਬ ਦੇ ਸਬੰਧ ਵਿੱਚ ਹੈ ਜੀ। ਪਿੰਡ ਸੈਦੇਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋੜਾ ਸਾਹਿਬ ਦੇ ਦਰਸ਼ਨ ਕਰਾਉਂਦੇ ਨੇ, ਪਰ ਇਹ ਜੋੜਾ ਪਰਮਾਨੈਂਟ ਨਹੀਂ ਰਹਿੰਦਾ। ਜਿੱਥੇ ਵੀ ਮੱਲ ਬਰਾਦਰੀ ਮੰਨ ਲਓ ਰਹਿੰਦੀ ਹੈ, ਉੱਥੇ ਇਹ ਜੋੜਾ ਸਾਹਿਬ ਆਪਣੇ ਆਪਣੇ ਸਮੇਂ ਹਿਸਾਬ ਨਾਲ ਜਾਂਦਾ ਹੈ, ਪਰਮਾਨੈਂਟ ਇੱਥੇ ਨਹੀਂ ਰਹਿੰਦਾ। ਪਰ ਜਦੋਂ ਇੱਥੋਂ ਦੂਜੀ ਜਗ੍ਹਾ ਤੇ ਚਲਾ ਜਾਂਦਾ ਹੈ, ਇਹ ਕੱਪੜੇ ਦਾ ਰੁਮਾਲਾ, ਜੋੜਾ ਸਾਹਿਬ ਬਣਾ ਕੇ, ਕੱਪੜੇ ਦਾ ਜੋੜਾ ਸਾਹਿਬ ਬਣਾ ਕੇ, ਉਹਦੀ ਨਕਲ ਬਣਾ ਕੇ ਮੱਥਾ ਸੰਗਤਾਂ ਨੂੰ ਟਿਕਾਉਂਦੇ ਨੇ। ਹਾਲਾਂਕਿ ਇਹ ਗਲਤ ਆ, ਇਹ ਗੁੰਮਰਾਹ ਕਰ ਰਹੇ ਨੇ ਸੰਗਤਾਂ ਨੂੰ ਔਰ ਸੰਗਤਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾ ਰਹੇ ਨੇ। ਇਸ ਤੇ ਪਾਬੰਦ ਰੋਕ ਲਾਈ ਜਾਵੇ। ਅਸੀਂ ਇਸ ਸਬੰਧ ਵਿੱਚ ਸਭ ਕੋਈ ਤਲਵੰਡੀ ਐਪਲੀਕੇਸ਼ਨ ਦਿੱਤੀ ਹੈ, ਉਹਨਾਂ ਦੇ ਕਹਿਣ ਤੇ ਵੀ ਇਹਨਾਂ ਨੇ ਇਸ ਚੀਜ਼ ਤੇ ਰੋਕ ਨਹੀਂ ਲਾਈ। ਠੀਕ ਹੈ ਜੀ, ਇਹ ਚੀਜ਼ ਤੇ ਪਰਮਾਨੈਂਟ ਰੋਕ ਲੱਗਣੀ ਚਾਹੀਦੀ ਹੈ। ਸੰਗਤਾਂ ਦੇ ਦਿਲਾਂ ਦੀ ਜਿਹੜੀ ਠੇਸ ਪਹੁੰਚਾਉਂਦੇ ਨੇ, ਉਹ ਨਹੀਂ ਹੋਣਾ ਚਾਹੀਦਾ। ਸੰਗਤ ਇਸ ਚੀਜ਼ ਤੇ ਮੁੱਦੇ ਤੇ ਗੱਲ ਉਠਾਏ, ਇਹਨਾਂ ਦੇ ਸਵਾਲ ਜਵਾਬ ਵੀ ਕਰੇ ਵੀ ਇਹ ਕਿਉਂ ਕਰ ਰਹੇ ਨੇ, ਹਾਲਾਂਕਿ ਇਹ ਗਲਤ ਆ। ਠੀਕ ਹੈ ਜੀ, ਔਰ ਇਸ ਵਾਸਤੇ ਵਧੇਰੀ ਜਾਣਕਾਰੀ ਲਈ ਅਸੀਂ ਆਪਣਾ ਨੰਬਰ ਮੈਂਸ਼ਨ ਕਰ ਰਹੇ ਹਾਂ, 98723 77809। ਅਗਰ ਤੁਹਾਨੂੰ ਕਿਸੇ ਚੀਜ਼ ਦੀ ਜਾਣਕਾਰੀ ਲੈਣੀ, ਤੁਸੀਂ ਇਸ ਨੰਬਰ ਤੇ ਨੋਟ, ਮੰਨ ਲਓ, ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਔਰ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਕਿ ਸਾਰੀ ਸੰਗਤਾਂ ਨੂੰ ਇਸ ਚੀਜ਼ ਤੇ ਸੱਚਾਈ ਪਤਾ ਲੱਗ ਸਕੇ ਕਿ ਇਸ ਗੁਰਦੁਆਰਾ ਸਾਹਿਬ 'ਚ ਇਹ ਮਤਲਬ ਕਿ ਗੁੰਮਰਾਹ ਕਰ ਰਹੇ ਨੇ ਸੰਗਤਾਂ ਨੂੰ, ਠੇਸ ਪਾਉਣ ਨੇ। ਇਹ ਕਮੇਟੀ ਇਸ ਚੀਜ਼ ਤੇ ਪਹਿਲ ਦੇ ਆਧਾਰ ਤੇ ਕੰਮ ਕਰ ਰਹੀ ਹੈ। ਇਸ ਚੀਜ਼ ਸੰਗਤ ਇਹਨੂੰ ਰੋਕ ਲਾਈ ਜਾਵੇ। ਤੇ ਇੰਨੇ ਸ਼ਬਦਾਂ ਨੂੰ ਮੈਂ ਬੋਲਦਾ ਹੋਇਆ ਅਗਰ ਕੋਈ ਗਲਤੀ ਹੋਈ ਹੋਵੇ, ਉਸ ਦੀ ਖਿਮਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।